ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਬਰਨਾਲਾ ਰੋਡ ਦੇ ਉੱਤੇ ਏ ਡੀ ਟੀ ਓ ਅੰਕਿਤ ਜੀ ਵੱਲੋਂ ਅੱਜ ਗੱਡੀਆਂ ਦੀ ਚੈਕਿੰਗ ਕੀਤੀ ਗਈ ਤੇ ਜਿਨ੍ਹਾਂ ਗੱਡੀਆਂ ਦੇ ਕਾਗਜ਼ਾਤ ਪੂਰੇ ਨਹੀਂ ਸਨ, ਉਹਨਾਂ ਦੇ ਚਲਾਨ ਵੀ ਕੀ- ਕੱਟੇ ਗਏ ਅਤੇ ਉਹਨਾਂ ਕਈ ਡਰਾਈਵਰਾਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਆਪਦੀ ਸੀਟ ਬੈਲਟ ਲਗਾ ਕੇ ਚੱਲੋ, ਪ੍ਰੈਸ਼ਰ ਹੋਰਨ ਨਹੀਂ ਵਜਾਉਣਾ ਅਤੇ ਸਪੀਡ ਲਿਮਿਟ ਦਾ ਵੀ ਕਈ ਤਰੀਕੇ ਦੇ ਕਈ ਤਰ੍ਹਾਂ ਦੇ ਦੱਸਿਆ ਗਿਆ ਤੇ ਉਹਨਾਂ ਨੂੰ ਇਹ ਵੀ ਕਿ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਤੇਜ਼ ਗੱਡੀ ਨਹੀਂ ਚਲਾਉਣੀ। ਡੀ ਟੀ ਓ ਅੰਕਿਤ ਜੀ ਨੇ ਦੱਸਿਆ ਕਿ ਇਹਨਾਂ ਰੂਟੀਨ ਦੀ ਪ੍ਰੈਕਟਿਸ ਹੈਗੀ ਹੈ, ਸਵੇਰੇ ਤੇ ਸ਼ਾਮ ਨੂੰ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕੀ ਹੈ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਗੱਡੀਆਂ ਸੰਭਾਲ ਕੇ ਚਲਾਓ ਤਾਂ ਕਿ ਕੋਈ ਐਕਸੀਡੈਂਟ ਜਾਂ ਕੋਈ ਅਣਹੋਣੀ ਘਟਨਾ ਨਾ ਘਟ ਸਕੇ। ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਹਾਂ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਨਾਕਾ ਲਾਇਆ ਹੈਗਾ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਅਹ ਕਿਸ ਮਕਸਦ ਨਾਲ ਕੀਤੀ ਜਾ ਰਹੀ ਹੈ, ਕੀ ਕਹਿਣਾ ਬਾਰੇ?
ਦੇਖੋ ਜੀ, ਮਕਸਦ ਤਾਂ ਸਾਡਾ ਇੱਕ ਅਵੇਅਰਨੈਸ ਹੀ ਹੁੰਦਾ ਹੈ ਹਮੇਸ਼ਾ ਕਿ ਓਵਰਲੋਡ ਵਹੀਕਲ ਨਾ ਚੱਲਣ, ਸਿਟੀ ਦੇ ਅੰਦਰ ਨੋਰਮਲ ਸਪੀਡ ਤੇ ਚੱਲਣ, ਸਪੀਡ ਲਿਮਿਟ ਨੂੰ ਬਰੀਚ ਨਾ ਕਰਨ।
ਜੀ।
ਤੇ ਬਾਕੀ ਨਾਰਮਲ ਯੂਜੂਅਲੀ ਪੇਪਰਸ ਹੁੰਦੇ ਆ, ਗੱਡੀ ਦੇ ਪੇਪਰਸ ਮੁਕੰਮਲ ਹੋਣ, ਇੰਸ਼ੋਰੈਂਸ ਮੁਕੰਮਲ ਹੋਵੇ ਤੇ ਆਮ ਸਿਟੀਜ਼ਨਸ ਨੂੰ ਕੋਈ ਦਿੱਕਤ ਨਾ ਆਵੇ, ਨੀਡਲੈਸਲੀ ਪ੍ਰੈਸ਼ਰ ਹੋਰਨ ਨਾ ਬਲੋ ਕਰਨ।
ਹੂੰ ਹੂੰ
ਇਹ ਸਰ ਕਾਫੀ ਚੀਜ਼ਾਂ ਨੇ ਜੀ, our ambit is very broad.
ਜੀ ਅਹ ਸਰ, ਇਹ ਆਪਣਾ ਪੰਦਰਾਂ ਅਗਸਤ ਨੂੰ ਅ, ਜ- ਆਜ਼ਾਦੀ ਦਿਵਸ ਨੂੰ ਦੇਖਦੇ ਵੀ ਉਹ ਕੀਤਾ ਜਾ ਰਿਹਾ ਜੀ?
ਨਹੀਂ ਜੀ ਨਹੀਂ, ਇਹ ਸਾਡਾ ਰੂਟੀਨ ਪ੍ਰੈਕਟਿਸ ਹੈ।
ਜੀ।
ਅਸੀਂ daily before and office hours ਅਸੀਂ ਦੋ ਘੰਟੇ ਜ਼ਰੂਰ ਲਾਉਂਦੇ ਹਾਂ, ਬਾਈ ਮਾਰਨਿੰਗ eight to ten ਔਰ eight to nine, ਤੇ ਈਵਨਿੰਗ 'ਚ ਅਸੀਂ ਆਫਟਰ five ਦੋ ਘੰਟੇ ਜ਼ਰੂਰ ਅਸੀਂ ਡਿਵੋਟ ਕਰਦੇ ਹਾਂ ਅਸੀਂ, ਤਾਂ ਕਿ ਸਿਟੀਜ਼ਨਸ ਨੂੰ ਅਵੇਅਰ ਕਰ ਸਕੀਏ।
ਜੀ। ਜੀ।
ਤੇ ਜਿਹੜੇ ਆਊਟ ਸਟੇਟ ਗੱਡੀਆਂ ਹੁੰਦੀਆਂ, ਯੂਜੂਅਲੀ ਉਹਦੇ ਪੇਪਰਸ ਨਹੀਂ ਮੁਕੰਮਲ ਹੁੰਦੇ, ਅਸੀਂ ਉਹਨਾਂ ਨੂੰ ਚੈੱਕ ਜ਼ਰੂਰ ਕਰਦੇ ਹਾਂ।
ਕਿਸ ਤਰ੍ਹਾਂ ਫਿਰ ਫਾਈਨ ਕਿਸ ਤਰ੍ਹਾਂ ਲੱਗਦਾ ਜੀ ਇਹਦਾ?
ਦੇਖੋ ਜੀ, ਫਾਈਨ ਦੀ ਡੈਫੀਨੇਸ਼ਨ ਅੱਡ ਅੱਡ ਹੈ। Fine overload vehicle starts from twenty thousand ਤੇ ਪੇਪਰਸ ਦੇ ਪੰਜ ਹਜ਼ਾਰ, ਦੋ ਹਜ਼ਾਰ, ਸੀਟ ਬੈਲਟਸ, ਇਹ ਸਾਰਿਆਂ ਦੀ ਅੱਡ ਅੱਡ ਕਲਾਸੀਫਿਕੇਸ਼ਨ ਸਾਡੇ ਕੋਲ ਨੋਟੀਫਿਕੇਸ਼ਨਸ ਦੇ ਹਿਸਾਬ ਨਾਲ ਹੈਗੀ।
ਜੀ। ਜੀ ਸਰ, ਹੁਣ ਅੱਜ ਤੁਸੀਂ ਫਿਲਹਾਲ ਕਿਹੜੀ ਜਗ੍ਹਾ ਤੇ ਤੁਸੀਂ ਚੈਕਿੰਗ ਕਰ ਰਹੇ ਹੋ, ਕਿਹੜੀ ਜਗ੍ਹਾ ਨਾਕਾ ਲਾਇਆ ਤੇ ਕਿੰਨੇ ਕੁ ਤੁਸੀਂ ਵਾਹਨ ਚੈੱਕ ਕਰ ਚੁੱਕੇ ਹੋ?
ਦੇਖੋ ਜੀ, ਵਾਹਨ ਅਸੀਂ ਹੁਣ ਤੱਕ ਅਰਾਊਂਡ ਦਸ ਤੋਂ ਬਾਰਾਂ ਵਾਹਨ ਚੈੱਕ ਕਰ ਚੁੱਕੇ ਹਾਂ ਤੇ ਪੰਜ ਤੋਂ ਛੇ ਅਸੀਂ ਚਲਾਨ ਵੀ ਕਰ ਚੁੱਕੇ ਹਾਂ, ਜਿਹਦੇ 'ਚ ਓਵਰਲੋਡ ਵੀ ਹੈ, ਪੇਪਰਸ ਵੀ ਹੈ, ਸੀਟ ਬੈਲਟ ਦੇ ਵੀ ਹੈਗੇ ਆ।
ਹੂੰ। ਜੀ, ਕੀ ਮੈਸੇਜ ਕੀ ਹੈ ਤੁਹਾਡਾ, ਜਿਹੜੇ ਵਾਹਨ ਚਲਾਉਂਦੇ ਚਾਲਕ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚਾਲਕਾਂ ਨੂੰ ਸਾਡਾ ਇੱਕ ਸਿੰਪਲ ਜਿਹਾ ਕੋਈ ਅਸੀਂ ਇੱਕ ਮੈਸੇਜ ਇੱਕੋ ਹੀ ਦਿੰਦੇ ਹੁੰਦੇ ਹਾਂ ਸਾਰਿਆਂ ਨੂੰ ਕਿ ਰੂਲਸ ਨੂੰ ਫੋਲੋ ਕਰੋ। ਇਹ 'ਚ ਤੁਹਾਡੀ ਵੀ ਸੇਫਟੀ ਹੈ, ਬਾਕੀ ਸਿਟੀਜ਼ਨਸ ਦੀ ਵੀ ਸੇਫਟੀ ਹੈ। ਬਸ ਫੋਲੋ ਦਾ ਰੂਲਸ। ਦੇਖੋ, ਰੂਲਸ ਜਿਹੜੇ ਆਪਣੇ ਬਹੁਤ ਬਰੋਡ ਨੇ, ਜਿਹੜਾ ਬੰਦਾ ਰੂਲਸ ਨੂੰ ਫੋਲੋ ਕਰੇਗਾ ਉਹਦੇ ਕਦੇ ਮਿਸ ਹੈਪਨਿੰਗ ਚਾਂਸ ਹੈਗੇ ਹੀ ਨਹੀਂ ਗੇ।